ਅੱਜ ਦੀ ਇਹ ਕਹਾਣੀ ਤੁਹਾਡੇ ਦਿਲ ਦੀ ਧੜਕਣ ਤੇਜ਼ ਕਰ ਦੇਵੇਗੀ। ਇੱਕ ਕਾਲੀ ਬਿੱਲੀ ਜਿਹਨੇ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਡਰ, ਪਾਪ ਅਤੇ ਤਬਾਹੀ ਦੇ ਹਨੇਰੇ ਵਿੱਚ ਧੱਕ ਦਿੱਤਾ। ਇਹ ਸਿਰਫ਼ ਜਾਨਵਰ ਦੀ ਕਹਾਣੀ ਨਹੀਂ, ਇਹ ਮਨੁੱਖੀ ਦਿਮਾਗ ਦੀ ਉਸ ਸ਼ੈਤਾਨੀ ਹੱਦ ਨੂੰ ਬਿਆਨ ਕਰਦੀ ਹੈ ਜਿੱਥੇ ਇਨਸਾਨ ਆਪਣੇ ਹੀ ਕੀਤੇ ਪਾਪਾਂ ਵਿੱਚ ਫਸ ਜਾਂਦਾ ਹੈ। ਤਾਂ ਤਿਆਰ ਹੋ ਜਾਓ ਕਾਲੀ ਬਿੱਲੀ ਦੀ ਦਹਿਸ਼ਤ ਭਰੀ ਕਹਾਣੀ ਸੁਣਨ ਲਈ। ਮੈਂ ਜੋ ਕਹਾਣੀ ਬਿਆਨ ਕਰਨ ਜਾ ਰਿਹਾ ਹਾਂ, ਉਹ ਇੱਕ ਸਿੱਧੀ-ਸਾਦੀ ਜਿਹੀ ਘਰੇਲੂ ਕਹਾਣੀ ਹੈ। ਮੈਂ ਨਾ ਤਾਂ ਕਿਸੇ ਧਰਮ ਵਿੱਚ ਭਰੋਸਾ ਰੱਖਦਾ ਹਾਂ ਅਤੇ ਨਾ ਹੀ ਕਿਸੇ ਅਕੀਦੇ ਦੀ ਹਮਾਇਤ ਕਰਦਾ ਹਾਂ। ਜੇਕਰ ਮੈਂ ਅਜਿਹਾ ਕਰਾਂ ਤਾਂ ਲੋਕ ਮੈਨੂੰ ਪਾਗਲ ਹੀ ਕਹਿਣਗੇ, ਕਿਉਂਕਿ ਮੈਂ ਕਦੇ ਹਕੀਕਤ ਵਿੱਚ ਪੇਸ਼ ਆਈਆਂ ਘਟਨਾਵਾਂ ਨੂੰ ਰੱਦ ਨਹੀਂ ਕੀਤਾ, ਕਿਉਂਕਿ ਉਹਨਾਂ ਦੇ ਨਾ ਤਾਂ ਪ੍ਰਮਾਣ ਮੌਜੂਦ ਹੁੰਦੇ ਹਨ। ਉਂਝ ਵੀ ਮੈਂ ਪਾਗਲ ਤਾਂ ਹਾਂ ਨਹੀਂ ਤੇ ਨਾ ਹੀ ਮੈਂ ਦਿਨ ਵਿੱਚ ਸੁਪਨੇ ਦੇਖਣ ਦਾ ਆਦੀ ਹਾਂ। ਇਸ ਤੋਂ ਪਹਿਲਾਂ ਕਿ ਕੱਲ੍ਹ ਮੈਂ ਮਰ ਜਾਵਾਂ, ਮੈਂ ਇਹ ਕਹਾਣੀ ਸੁਣਾ ਕੇ ਖੁਦ ਉੱਪਰ ਤਾਰੀ ਬੋਝ ਨੂੰ ਹਲਕਾ ਕਰਨਾ ਚਾਹੁੰਦਾ। ਮੈਂ ਤਾਂ ਸਿਰਫ਼ ਇਹ ਚਾਹੁੰਦਾ ਹਾਂ ਕਿ ਬਿਨਾਂ ਤਬਸਰਾ ਕੀਤੇ ਉਹਨਾਂ ਘਰੇਲੂ ਜਿਹੀਆਂ ਘਟਨਾਵਾਂ ਨੂੰ ਜੋ ਉੱਪਰੋਂ ਥੱਲੀ ਪੇਸ਼ ਆਈਆਂ, ਦੁਨੀਆ ਦੇ ਸਾਹਮਣੇ ਰੱਖ ਦੇਵਾਂ, ਜਿਨ੍ਹਾਂ ਦੇ ਨਤੀਜੇ ਡਰਾਉਣੇ ਤੇ ਦਿਲ ਦਹਿਲਾ ਦੇਣ ਵਾਲੇ ਸਨ ਅਤੇ ਜਿਨ੍ਹਾਂ ਨੇ ਮੈਨੂੰ ਮਾਨਸਿਕ ਪੀੜ ਤਾਂ ਪਹੁੰਚਾਈ ਤੇ ਨਾਲ ਹੀ ਮੈਨੂੰ ਬਰਬਾਦ ਵੀ ਕਰ ਦਿੱਤਾ। ਇਹ ਘਟਨਾਵਾਂ ਅਜਿਹੀਆਂ ਹਨ ਜੋ ਮੈਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਖਾਰਜ ਨਹੀਂ ਕਰ ਸਕਿਆ। ਇਸ ਲਈ ਹੈ ਤਾਂ ਇਹ ਡਰਾਉਣੀਆਂ, ਹੋ ਸਕਦਾ ਕਿ ਬਹੁਤ ਸਾਰੀਆਂ ਨਹੀਂ ਵੀ ਹੋਣ ਅਤੇ ਕੁਝ ਬੁੱਧੀਜੀਵੀ ਤਾਂ ਇਹ ਸਮਝਣਗੇ ਕਿ ਮੈਂ ਇਹ ਸਭ ਕੁਝ ਆਪਣੇ ਮਨੋਂ ਘੜ ਰਿਹਾ, ਪਰ ਸ਼ਾਇਦ ਉਹ ਇਹ ਵੀ ਸਮਝਣ ਕਿ ਮੈਂ ਗੈਰ ਜ਼ਰੂਰੀ ਤੌਰ ਉੱਤੇ ਕੁਦਰਤੀ ਕਾਰਨਾਂ ਦੇ ਅਨੁਸਾਰ ਪੇਸ਼ ਆਉਣ ਵਾਲੀਆਂ ਘਟਨਾਵਾਂ ਅਤੇ ਉਹਨਾਂ ਦੇ ਅਸਰਾਂ ਨੂੰ ਅਸਧਾਰਨ ਅਹਿਮੀਅਤ ਦਿੱਤੀ ਹੈ। ਮੈਂ ਬਚਪਨ ਤੋਂ ਹੀ ਆਪਣੇ ਦੱਬੂਪੁਣੇ ਅਤੇ ਸ਼ਰੀਫਾਨਾ ਰਵੱਈਏ ਸਦਕਾ ਜਾਣਿਆ ਜਾਂਦਾ ਸੀ। ਮੇਰੀ ਨਰਮਦਿਲੀ ਕਈ ਵਾਰ ਮੇਰੇ ਇਰਦ-ਗਿਰਦ ਦੇ ਲੋਕਾਂ ਨੂੰ ਚੱਕਰਾਂ 'ਚ ਪਾ ਦਿੰਦੀ। ਮੈਂ ਬਚਪਨ ਤੋਂ ਹੀ ਜਾਨਵਰਾਂ ਨਾਲ ਖਾਸ ਮੁਹੱਬਤ ਰੱਖਦਾ ਸੀ। ਇਸ ਕਰਕੇ ਮੇਰੇ ਮਾਂ-ਬਾਪ ਨੇ ਮੈਨੂੰ ਬਹੁਤ ਸਾਰੇ ਪਾਲਤੂ ਜਾਨਵਰ ਲਿਆ ਦਿੱਤੇ। ਮੇਰਾ ਜ਼ਿਆਦਾ ਸਮਾਂ ਉਹਨਾਂ ਨਾਲ ਹੀ ਬੀਤਦਾ ਸੀ। ਉਹ ਸਮਾਂ ਤਾਂ ਮੇਰੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਹੁੰਦਾ ਸੀ, ਜਦੋਂ ਮੈਂ ਉਹਨਾਂ ਨੂੰ ਖਿਡਾਉਂਦਾ, ਉਹਨਾਂ ਦੀ ਪਿੱਠ ਪਲੋਸਦਾ ਅਤੇ ਖੁਸ਼ੀ ਮਹਿਸੂਸ ਕਰਦਾ ਸੀ। ਖੁਸ਼ੀ ਦਾ ਇਹੀ ਅਹਿਸਾਸ ਮੇਰੇ ਆਪਣੇ ਪ੍ਰਵਾਨ ਚੜ੍ਹਨ ਦੇ ਨਾਲ-ਨਾਲ ਜਵਾਨ ਹੁੰਦਾ ਗਿਆ, ਇੱਥੋਂ ਤੱਕ ਕਿ ਮੇਰੀ ਖੁਸ਼ੀ ਹਾਸਲ ਕਰਨ ਦੇ ਸਾਰੇ ਵਸੀਲਿਆਂ ਵਿੱਚ ਸਭ ਤੋਂ ਅਹਿਮ ਹੋ ਗਿਆ। ਇਹਨਾਂ ਲੋਕਾਂ ਲਈ ਜੋ ਇੱਕ ਵਫ਼ਾਦਾਰ ਅਤੇ ਸਿਆਣਾ ਕੁੱਤਾ ਚਾਹੁੰਦੇ ਸਨ, ਮੈਂ ਇੱਕ ਵਧੀਆ ਮਸ਼ਵਰਾ ਦੇਣ ਵਾਲਾ ਸਾਂ ਅਤੇ ਮੇਰਾ ਦਿੱਤਾ ਹੋਇਆ ਮਸ਼ਵਰਾ ਉਹਨਾਂ ਦੇ ਦਿਲ ਨੂੰ ਇਵੇਂ ਭਾਉਂਦਾ ਜਿਵੇਂ ਮੈਂ ਉਹਨਾਂ ਦੇ ਮਨ ਦੀ ਗੱਲ ਕਰ ਦਿੱਤੀ ਹੋਵੇ। ਮੈਂ ਬਹੁਤ ਛੇਤੀ ਸ਼ਾਦੀ ਕਰ ਲਈ ਅਤੇ ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਕਿ ਮੇਰੀ ਪਤਨੀ ਵੀ ਮੇਰੀ ਤਰ੍ਹਾਂ ਜਾਨਵਰਾਂ ਨਾਲ ਬਹੁਤ ਪਿਆਰ ਕਰਦੀ ਸੀ। ਪਾਲਤੂ ਜਾਨਵਰਾਂ ਦੇ ਬਾਰੇ ਮੇਰਾ ਸ਼ੌਕ ਵੇਖ ਕੇ ਉਹ ਵੀ ਇੰਝ ਹੀ ਜਾਨਵਰ ਅਤੇ ਪਰਿੰਦੇ ਖਰੀਦ ਲਿਆਉਂਦੀ ਜੋ ਚੰਗੀ ਨਸਲ ਦੇ ਹੁੰਦੇ। ਸਾਡੇ ਕੋਲ ਅਣਗਿਣਤ ਪਰਿੰਦੇ, ਸੁਨਹਿਰੀ ਮੱਛੀ, ਖਰਗੋਸ਼, ਇੱਕ ਨਿੱਕਾ ਜਿਹਾ ਬਾਂਦਰ, ਪਿਆਰਾ ਜਿਹਾ ਕੁੱਤਾ ਅਤੇ ਇੱਕ ਨਿੱਕੀ ਜਿਹੀ ਬਿੱਲੀ ਸੀ। ਇਹ ਬਿੱਲੀ ਅਸਧਾਰਨ ਤੌਰ ਉੱਤੇ ਵੱਡੀ ਅਤੇ ਖੂਬਸੂਰਤ ਹੋ ਗਈ। ਇਹ ਮੁਕੰਮਲ ਤੌਰ ਉੱਤੇ ਕਾਲੀ ਅਤੇ ਅਸਧਾਰਨ ਹੱਦ ਵਿੱਚ ਹਾਜ਼ਰ ਦਿਮਾਗ ਅਤੇ ਤੇਜ਼ ਨਜ਼ਰ ਰੱਖਣ ਵਾਲੀ ਸੀ।
ਸ਼ਾਇਦ ਇਹੀ ਕਾਰਨ ਸੀ ਕਿ ਮੇਰੀ ਪਤਨੀ ਇਸ ਵਹਿਮ ਦਾ ਕਦੇ ਸ਼ਿਕਾਰ ਨਾ ਹੋਈ ਕਿ ਕਾਲੇ ਰੰਗ ਦੀਆਂ ਚੀਜ਼ਾਂ ਅਤੇ ਬਿੱਲੀਆਂ ਚੁੜੇਲਾਂ ਦੀ ਤਰ੍ਹਾਂ ਨਾਪਸੰਦ ਹੁੰਦੀਆਂ ਹਨ। ਜੇਕਰ ਮੈਂ ਉਹਨੂੰ ਇਹ ਕਹਿੰਦਾ ਵੀ ਕਿ ਅਜਿਹਾ ਹੋ ਵੀ ਸਕਦਾ ਤਾਂ ਉਹ ਮੇਰੀ ਗੱਲ ਨੂੰ ਕਦੇ ਗੰਭੀਰਤਾ ਨਾਲ ਲੈਂਦੀ ਨਹੀਂ ਸੀ। ਇਸ ਬਿੱਲੀ ਦਾ ਨਾਮ ਪਲੂਟੋ ਸੀ ਅਤੇ ਇਹ ਮੇਰਾ ਪਸੰਦੀਦਾ ਪਾਲਤੂ ਜਾਨਵਰ ਸੀ, ਜਿਸ ਦੇ ਨਾਲ ਮੈਂ ਸਭ ਤੋਂ ਜ਼ਿਆਦਾ ਸਮਾਂ ਬਤੀਤ ਕਰਦਾ ਸੀ। ਮੈਂ ਹੀ ਉਸ ਦੇ ਖਾਣ-ਪੀਣ ਦਾ ਖਿਆਲ ਰੱਖਦਾ ਅਤੇ ਜਦੋਂ ਵੀ ਮੈਂ ਘਰ ਵਿੱਚ ਹੁੰਦਾ, ਉਹ ਮੇਰੇ ਆਲੇ-ਦੁਆਲੇ ਮੰਡਰਾਉਂਦੀ ਰਹਿੰਦੀ। ਮੈਂ ਜਿੱਥੇ ਜਾਂਦਾ, ਮੇਰੇ ਪਿੱਛੇ-ਪਿੱਛੇ ਪੂਛ ਹਿਲਾਉਂਦੀ ਜਾਂਦੀ ਅਤੇ ਜਦੋਂ ਮੈਂ ਘਰੋਂ ਤੋਂ ਬਾਹਰ ਜਾਂਦਾ ਜਾਂ ਗਲੀ ਵਿੱਚ ਜਾਂਦਾ ਤਾਂ ਮੇਰੇ ਲਈ ਉਸ ਨੂੰ ਪਿੱਛੇ ਆਉਣ ਤੋਂ ਰੋਕਣਾ ਮੁਸ਼ਕਲ ਹੋ ਜਾਂਦਾ। ਸਾਡੀ ਇਹ ਦੋਸਤੀ ਪਿਛਲੇ ਬੜੇ ਸਾਲਾਂ ਤੋਂ ਚੱਲੀ ਆ ਰਹੀ ਸੀ। ਅਜਿਹੇ ਸਮੇਂ ਦੌਰਾਨ ਮੇਰੀ ਸ਼ਰਾਬ ਪੀਣ ਦੀ ਅਤੇ ਸ਼ਰਾਬ ਪੀ ਕੇ ਧੁੱਤ ਰਹਿਣ ਦੀ ਅਜੀਬ ਆਦਤ ਇਸ ਦੋਸਤੀ ਉੱਤੇ ਤੇਜ਼ੀ ਨਾਲ ਅਸਰ ਪਾਉਣ ਲੱਗੀ। ਮੈਂ ਦਿਨੋਂ ਦਿਨ ਚਿੜਚਿੜਾ ਹੁੰਦਾ ਗਿਆ, ਗੱਲ-ਗੱਲ ਉੱਤੇ ਝੁੰਝਲਾ ਜਾਂਦਾ, ਲੋਕਾਂ ਦੇ ਜਜ਼ਬਾਤ ਦਾ ਖਿਆਲ ਕੀਤੇ ਬਿਨਾਂ ਬੋਲਣ ਲੱਗ ਜਾਂਦਾ। ਕਈ ਵਾਰ ਤਾਂ ਮੈਂ ਖੁਦ 'ਤੇ ਵੀ ਇੰਨਾ ਕਾਬੂ ਨਾ ਰੱਖ ਪਾਉਂਦਾ ਕਿ ਆਪਣੀ ਪਤਨੀ ਨਾਲ ਬਦਤਮੀਜ਼ੀ ਕਰਦਾ। ਉਸ ਨਾਲ ਪਿਆਰ ਭਰੇ ਲਹਿਜੇ ਵਿੱਚ ਗੱਲਾਂ ਕਰਨ ਨੂੰ ਮੇਰਾ ਜੀਅ ਤਾਂ ਕਰਦਾ, ਪਰ ਕਈ ਵਾਰ ਤਾਂ ਇਹ ਹੋਇਆ ਵੀ ਕਿ ਉਹ ਮੇਰੇ ਹਿੰਸਕ ਵਿਹਾਰ ਦਾ ਸ਼ਿਕਾਰ ਵੀ ਹੋਈ। ਮੇਰੇ ਇਸ ਵਿਹਾਰ ਤੋਂ ਮੇਰੇ ਪਾਲਤੂ ਜਾਨਵਰ ਵੀ ਪ੍ਰਭਾਵਿਤ ਹੋਏ। ਮੈਂ ਉਹਨਾਂ ਨੂੰ ਨਜ਼ਰਅੰਦਾਜ਼ ਕਰਨ ਲੱਗਾ। ਇੱਥੋਂ ਤੱਕ ਕਿ ਮੇਰਾ ਉਹਨਾਂ ਦੇ ਨਾਲ ਵਰਤਾਓ ਵੀ ਬੇਰਹਿਮ ਹੋ ਗਿਆ। ਬਸ ਇੱਕ ਪਲੂਟੋ ਹੀ ਸੀ ਜੋ ਮੇਰੇ ਇਸ ਵਿਹਾਰ ਤੋਂ ਬਚੀ ਹੋਈ ਸੀ। ਹਾਂ, ਕਿਸੇ ਹੱਦ ਤੱਕ ਬਾਂਦਰ ਅਤੇ ਕੁੱਤਾ, ਜੋ ਉਂਝ ਵੀ ਮੇਰੇ ਸਾਹਮਣੇ ਘੱਟ-ਵੱਧ ਹੀ ਆਉਂਦੇ ਸੀ। ਸ਼ਰਾਬ ਪੀਣਾ ਵੀ ਕੀ ਬਿਮਾਰੀ ਹੈ? ਬੁੱਢੀ ਹੁੰਦੀ ਪਲੂਟੋ ਵੀ ਜ਼ਿਆਦਾ ਦੇਰ ਨਾ ਬਚ ਪਾਈ ਅਤੇ ਮੇਰੀਆਂ ਜ਼ਿਆਦਤੀਆਂ ਨੂੰ ਸਹਿਣ ਕਰਨ ਲਈ ਮਜਬੂਰ ਹੋ ਗਈ। ਇੱਕ ਰਾਤ ਜਦ ਮੈਂ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਘਰ ਪਰਤ ਰਿਹਾ ਸੀ ਤਾਂ ਮੈਨੂੰ ਇੰਝ ਲੱਗਾ ਜਿਵੇਂ ਬਿੱਲੀ ਨੇ ਮੇਰੀ ਆਮਦ ਨੂੰ ਨਜ਼ਰਅੰਦਾਜ਼ ਕੀਤਾ। ਜਦੋਂ ਮੈਂ ਉਸ ਨੂੰ ਫੜਨਾ ਚਾਹਿਆ ਤਾਂ ਉਹਨੇ ਮੈਨੂੰ ਹੱਥ ਨੂੰ ਕੱਟ ਲਿਆ, ਜਿਸ ਦੇ ਨਾਲ ਉੱਥੇ ਇੱਕ ਹਲਕਾ ਜਿਹਾ ਜ਼ਖਮ ਹੋ ਗਿਆ। ਮੇਰੇ ਅੰਦਰ ਕਿਸੇ ਸ਼ੈਤਾਨੀ ਤਾਕਤ ਦਾ ਉਬਾਲ ਜਿਹਾ ਉਬਲਿਆ। ਮੈਂ ਆਪਣੇ ਆਪ ਤੋਂ ਬਾਹਰ ਹੋ ਗਿਆ। ਮੇਰੀ ਰੂਹ ਮੇਰੇ ਜਿਸਮ ਤੋਂ ਕਿਤੇ ਦੂਰ ਉਡਾਰੀ ਮਾਰ ਚੁੱਕੀ ਸੀ, ਜਿਸ ਦੀ ਜਗ੍ਹਾ ਕਿਸੇ ਅਜਿਹੀ ਬਦਰੂਹ ਨੇ ਲੈ ਲਈ ਸੀ ਜਿਹਨੇ ਮੇਰੇ ਤੋਂ ਮੇਰੀ ਫਤੂਹੀ ਦੀ ਜੇਬ ਵਿੱਚੋਂ ਹੱਥ ਪਵਾਇਆ। ਜਦੋਂ ਮੇਰਾ ਹੱਥ ਬਾਹਰ ਨਿਕਲਿਆ ਤਾਂ ਉਸ ਵਿੱਚ ਇੱਕ ਪੈਨਸਲ ਘੜਨ ਵਾਲਾ ਉਹ ਚਾਕੂ ਸੀ ਜੋ ਸਿਰਫ ਕਲਮ ਘੜਨ ਲਈ ਹੀ ਬਾਹਰ ਨਿਕਲਦਾ ਸੀ। ਲੇਕਿਨ ਇਸ ਵਾਰ ਮੈਂ ਉਸ ਨੂੰ ਖੋਲ੍ਹਿਆ ਅਤੇ ਵਿਚਾਰੀ ਬਿੱਲੀ ਨੂੰ ਧੌਣ ਤੋਂ ਫੜ ਕੇ ਉਸ ਦੀ ਇੱਕ ਅੱਖ ਵਿੱਚ ਖੋਭ ਦਿੱਤਾ। ਇੱਕ ਡੇਲਾ ਬਾਹਰ ਕੱਢ ਲਿਆ। ਲਾਹਨਤ ਦਰਿੰਦਗੀ ਨੂੰ ਲਿਖਦੇ ਹੋਏ ਮੈਂ ਸ਼ਰਮਿੰਦਗੀ ਮਹਿਸੂਸ ਕਰ ਰਿਹਾ। ਮੈਂ ਭੁੱਜ ਰਿਹਾ ਹਾਂ ਅਤੇ ਅਣਚੁਣੀ ਵੀ ਮੈਨੂੰ ਛਿੜ ਰਹੀ ਹੈ। ਅਗਲੀ ਸਵੇਰ ਜਦੋਂ ਰਾਤ ਦੀ ਅੰਨ੍ਹੇਵਾਹ ਪੀਤੀ ਹੋਈ ਉਤਰੀ, ਮੈਂ ਹੋਸ਼ 'ਚ ਆਇਆ। ਅਕਲ ਮੁੜ ਬਹਾਲ ਹੋਈ ਤਾਂ ਮੈਨੂੰ ਅਹਿਸਾਸ ਹੋਇਆ, ਜਿਸ ਵਿੱਚ ਅੱਧਾ ਤਾਂ ਉਸ ਜੁਰਮ ਦਾ ਖੌਫ ਸੀ ਜੋ ਮੇਰੇ ਕੋਲੋਂ ਰਾਤ ਨੂੰ ਹੋ ਗਿਆ ਸੀ ਅਤੇ ਅੱਧਾ ਉਹ ਪਛਤਾਵਾ। ਹਾਲਾਂਕਿ ਇਹ ਹਲਕਾ ਜਿਹਾ ਅਹਿਸਾਸ ਸੀ ਜਿਸ ਦੀ ਸਪੱਸ਼ਟਤਾ ਭਾਂਪ ਕੇ ਮੈਨੂੰ ਖੁਦ ਵੀ ਕੋਈ ਅਟਕਲ ਨਹੀਂ ਆਉਂਦੀ, ਪਰ ਮੇਰੀ ਰੂਹ ਨੂੰ ਆਂਚ ਨਹੀਂ ਸੀ ਆਈ। ਮੈਂ ਦੁਬਾਰਾ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਇਸ ਦੇ ਨਸ਼ੇ ਵਿੱਚ ਸਾਰੀ ਯਾਦਾਸ਼ਤ ਡੁੱਬ ਗਈ।
ਸਮੇਂ ਦੇ ਬੀਤਣ ਨਾਲ ਬਿੱਲੀ ਆਹਿਸਤਾ-ਆਹਿਸਤਾ ਠੀਕ ਹੁੰਦੀ ਗਈ। ਭਾਵੇਂ ਉਸ ਨੂੰ ਹੁਣ ਕੋਈ ਤਕਲੀਫ਼ ਨਹੀਂ ਸੀ ਤੇ ਨਾ ਹੀ ਕੋਈ ਦਰਦ ਹੁੰਦਾ ਸੀ, ਉਸ ਦੀ ਕੱਢੀ ਹੋਈ ਅੱਖ ਦੀ ਥਾਂ ਖਾਲੀ ਖੋਖਾ ਇੱਕ ਭਿਆਨਕ ਦ੍ਰਿਸ਼ ਪੇਸ਼ ਕਰਦਾ ਸੀ। ਉਹ ਪਹਿਲਾਂ ਦੀ ਤਰ੍ਹਾਂ ਘਰ ਵਿੱਚ ਇੱਧਰ-ਉੱਧਰ ਮੰਡਰਾਉਂਦੀ ਰਹਿੰਦੀ। ਉਸ ਦੀ ਕੋਸ਼ਿਸ਼ ਹੁੰਦੀ ਕਿ ਉਹ ਮੇਰੇ ਕੋਲੋਂ ਇੰਨਾ ਦੂਰ ਰਹੇ ਕਿ ਮੈਂ ਉਸ ਨੂੰ ਫੜ ਨਾ ਸਕਾਂ। ਮੈਨੂੰ ਉਸ ਦੇ ਇਸ ਰਵੱਈਏ ਤੋਂ ਬਹੁਤ ਤਕਲੀਫ਼ ਹੁੰਦੀ। ਇਸ ਤਰ੍ਹਾਂ ਦੀ ਪ੍ਰਾਣੀ, ਜੋ ਵੀ ਕਦੇ ਮੈਨੂੰ ਬੇਹੱਦ ਮੁਹੱਬਤ ਕਰਦਾ ਸੀ ਤੇ ਹੁਣ ਉਹ ਕੱਟੀ-ਕੱਟੀ ਰਹਿੰਦੀ ਹੈ। ਛੇਤੀ ਤਕਲੀਫ਼ ਦਾ ਇਹ ਅਹਿਸਾਸ ਝੁੰਝਲਾਹਟ ਵਿੱਚ ਬਦਲ ਗਿਆ। ਫੇਰ ਮੇਰੇ ਅੰਤਮ ਅਤੇ ਅਮੋੜ ਪਲਟੇ ਲਈ ਅਵੈੜਪੁਣੇ ਦੀ ਭਾਵਨਾ ਆਈ। ਹੁਣ ਭਲਾ ਜਦੋਂ ਅਜਿਹੇ ਖ਼ਿਆਲ ਆਉਣ ਲੱਗ ਪੈਣ ਤਾਂ ਫ਼ਲਸਫ਼ੇ ਤੇ ਮੰਤਕ ਪਿੱਛੇ ਰਹਿ ਜਾਂਦੇ ਹੈ। ਮੈਨੂੰ ਇਹ ਸ਼ੱਕ ਹੋਣ ਲੱਗਾ ਕਿ ਮੇਰੀ ਆਪਣੀ ਰੂਹ ਜ਼ਿੰਦਾ ਵੀ ਹੈ ਜਾਂ ਨਹੀਂ। ਇਸ ਗੱਲ 'ਤੇ ਅਵੈੜਪੁਣਾ। ਉਹ ਪਹਿਲਾਂ ਦੀ ਤਰ੍ਹਾਂ ਘਰ ਵਿੱਚ ਇੱਧਰ-ਉੱਧਰ ਘੁੰਮਦੀ ਰਹਿੰਦੀ, ਪਰ ਉਹਦੀ ਕੋਸ਼ਿਸ਼ ਇਹ ਹੁੰਦੀ ਕਿ ਉਹ ਮੇਰੇ ਤੋਂ ਦੂਰ ਰਹੇ ਤਾਂ ਕਿ ਉਸ ਨੂੰ ਮੈਂ ਫੜ ਨਾ ਸਕਾਂ। ਮੈਨੂੰ ਉਸ ਦੇ ਇਸ ਰਵੱਈਏ ਤੋਂ ਬਹੁਤ ਤਕਲੀਫ਼ ਹੁੰਦੀ। ਇਹ ਕਿਸ ਤਰ੍ਹਾਂ ਦਾ ਪ੍ਰਾਣੀ ਹੈ ਜੋ ਮੈਨੂੰ ਕਦੇ ਬਹੁਤ ਮੁਹੱਬਤ ਕਰਦਾ ਸੀ, ਹੁਣ ਉਹ ਮੇਰੇ ਤੋਂ ਕੱਟੀ-ਕੱਟੀ ਰਹਿੰਦੀ ਹੈ। ਛੇਤੀ ਹੀ ਇਹ ਤਕਲੀਫ਼ ਦਾ ਅਹਿਸਾਸ ਮੇਰੀ ਝੁੰਝਲਾਹਟ 'ਚ ਬਦਲ ਗਿਆ ਤੇ ਫਿਰ ਮੇਰੇ ਅੰਤਮ ਤੇ ਅਮੋੜ ਪਲਟੇ ਲਈ ਅਵੈੜਪੁਣੇ ਦੀ ਭਾਵਨਾ ਆਈ। ਉਹ ਭਲਾ ਜਦੋਂ ਅਜਿਹੇ ਖ਼ਿਆਲ ਆਉਣ ਲੱਗ ਜਾਣ ਤਾਂ ਫ਼ਲਸਫ਼ੇ ਅਤੇ ਮੰਤਕ ਪਿੱਛੇ ਰਹਿ ਜਾਂਦੇ ਹਨ। ਮੈਨੂੰ ਇਹ ਸ਼ੱਕ ਹੋਣ ਲੱਗਾ ਕਿ ਮੇਰੀ ਆਪਣੀ ਰੂਹ ਜ਼ਿੰਦਾ ਹੈ ਜਾਂ ਨਹੀਂ। ਇਸ ਗੱਲ 'ਤੇ ਅਵੈੜਪੁਣਾ ਮਨੁੱਖੀ ਦਿਲਾਂ ਦੇ ਆਰੰਭਕ ਆਵੇਗ ਵਿੱਚੋਂ ਇੱਕ ਹੈ। ਉਹਨਾਂ ਮੁੱਢਲੇ ਗੁਣਾਂ ਜਾਂ ਭਾਵਨਾਵਾਂ ਵਿੱਚੋਂ ਇੱਕ ਹੈ ਜੋ ਮਨੁੱਖ ਦੇ ਕਿਰਦਾਰ ਨੂੰ ਨਿਰਦੇਸ਼ ਦਿੰਦੀਆਂ ਹਨ। ਕੌਣ ਹੈ ਜਿਹਨੇ ਸੈਂਕੜੇ ਵਾਰ ਆਪਣੇ ਆਪ ਨੂੰ ਅਜਿਹੀਆਂ ਘਟਨਾਵਾਂ ਤੇ ਬੇਵਕੂਫ਼ਾਨਾ ਹਰਕਤਾਂ ਕਰਦੇ ਨਾ ਪਾਇਆ ਹੋਵੇ, ਜੋ ਉਸ ਨੇ ਸਿਰਫ਼ ਇਸ ਲਈ ਕੀਤੀਆਂ ਹੁੰਦੀਆਂ ਹਨ, ਉਹ ਜਾਣਦਾ ਹੁੰਦਾ ਹੈ ਕਿ ਉਸ ਨੂੰ ਇਹ ਨਹੀਂ ਕਰਨੀਆਂ ਚਾਹੀਦੀਆਂ? ਕੀ ਸਾਡੇ ਵਿੱਚ ਨਿਰੰਤਰ ਰੁਝਾਨ ਨਹੀਂ ਹੈ ਅਸੀਂ ਆਪਣੇ ਸਭ ਤੋਂ ਵਧੀਆ ਨਿਰਣੇ ਦੇ ਉਲਟ ਕਾਨੂੰਨ ਤੋੜ ਦੇਈਏ, ਸਿਰਫ਼ ਇਸ ਲਈ ਕਿਉਂਕਿ ਅਸੀਂ ਇਸ ਨੂੰ ਸਮਝਦੇ ਹਾਂ? ਮੈਂ ਕਹਿੰਦਾ ਅਵੈੜਪੁਣੇ ਦੀ ਭਾਵਨਾ ਮੇਰੇ ਅੰਤਮ ਪਲਟੇ ਲਈ ਨਿੱਤਰੀ। ਆਪਣੇ ਆਪ ਨੂੰ ਤੜਫਾਉਣ ਦੀ ਆਤਮਾ ਦੀ ਇਹ ਅਸਗਾਹ ਇੱਛਾ ਸੀ, ਆਪਣੀ ਫਿਤਰਤ ਦੇ ਹਿੱਸੇ ਦੀ ਸਿਰਫ਼ ਗ਼ਲਤ ਅਤੇ ਗ਼ਲਤ ਕਰਨ ਦੀ ਇੱਛਾ, ਜਿਸ ਨੇ ਮੈਨੂੰ ਅੱਗੇ ਵਧਣ ਲਈ ਅਖੀਰ ਨਿਰਦੋਸ਼ ਬੇਜ਼ੁਬਾਨ ਪ੍ਰਾਣੀ ਦੇ ਖੂਨੀ ਵਾਰ ਨੂੰ ਤੋੜ ਤੱਕ ਪਹੁੰਚਾਉਣ ਲਈ ਉਕਸਾਇਆ। ਇੱਕ ਸਵੇਰ ਮੈਂ ਪੂਰਨ ਸ਼ਾਂਤ ਸੁਭਾਅ ਨਾਲ ਇਸ ਦੀ ਧੌਣ ਵਿੱਚ ਫੰਦਾ ਪਾਇਆ ਅਤੇ ਉਸ ਨੂੰ ਇੱਕ ਦਰੱਖਤ ਦੀ ਸ਼ਾਖ਼ ਨਾਲ ਲਟਕਾ ਦਿੱਤਾ। ਉਸ ਨੂੰ ਲਮਕਾਉਂਦੇ ਹੋਏ ਮੇਰੀਆਂ ਅੱਖਾਂ ਵਿੱਚ ਅੱਥਰੂ ਵਹਿ ਤੁਰੇ ਤੇ ਮੇਰਾ ਦਿਲ ਗ਼ਮ ਵਿੱਚ ਡੁੱਬਿਆ, ਕਿਉਂਕਿ ਮੈਨੂੰ ਪਤਾ ਸੀ ਕਿ ਉਸ ਨੂੰ ਮੇਰੇ ਨਾਲ ਮੁਹੱਬਤ ਸੀ ਅਤੇ ਇਹ ਕਿ ਉਸ ਨੇ ਮੈਨੂੰ ਕੋਈ ਅਜਿਹਾ ਕਾਰਨ ਵੀ ਨਹੀਂ ਸੀ ਦਿੱਤਾ ਕਿ ਮੈਂ ਉਸ ਦੇ ਨਾਲ ਅਜਿਹਾ ਸਲੂਕ ਕਰਾਂ। ਮੈਨੂੰ ਇਹ ਵੀ ਪਤਾ ਸੀ ਕਿ ਅਜਿਹਾ ਕਰਦੇ ਹੋਏ ਇੱਕ ਗੁਨਾਹ ਕਰ ਰਿਹਾ ਸੀ, ਇੱਕ ਅਜਿਹਾ ਭਿਆਨਕ ਗੁਨਾਹ ਜੋ ਮੇਰੀ ਜ਼ਿੰਦਾ ਰਹਿਣ ਵਾਲੀ ਰੂਹ ਨੂੰ ਹਮੇਸ਼ਾ ਲਈ ਬੇਚੈਨ ਕਰ ਦੇਊਗਾ। ਇਹ ਕਿ ਮੈਂ ਐਸਾ ਖ਼ੁਦਾ ਦੀ ਅਸੀਮਤ ਰਹਿਮਦਿਲੀ ਤੋਂ ਵੀ ਮਹਿਰੂਮ ਹੋ ਜਾਵਾਂਗਾ, ਜੋ ਰਹਿਮ ਵੀ ਸਭ ਤੋਂ ਵੱਡਾ ਹੈ ਤੇ ਗ਼ਜ਼ਬ ਢਾਹੁਣ ਵਾਲਾ ਕਹਿਰ। ਜਿਸ ਦਿਨ ਇਹ ਜ਼ਾਲਮਾਨਾ ਕਰਤੂਤ ਕੀਤੀ ਗਈ, ਉਸ ਰਾਤ ਮੇਰੀ ਅੱਖ ਅੱਗ ਲੱਗਣ ਦੇ ਰੌਲੇ ਨਾਲ ਖੁੱਲ੍ਹੀ। ਮੇਰੇ ਬੈੱਡ ਦੇ ਪਰਦਿਆਂ ਨੂੰ ਲਾਂਬੂ ਲੱਗਿਆ ਹੋਇਆ ਸੀ। ਪੂਰਾ ਘਰ ਕਿ ਅੱਗ ਦੀਆਂ ਲਪਟਾਂ ਵਿੱਚ ਘਿਰਿਆ ਹੋਇਆ ਸੀ। ਬੜੀ ਮੁਸ਼ਕਲ ਨਾਲ ਮੈਂ ਤੇ ਮੇਰੀ ਪਤਨੀ ਅਤੇ ਨੌਕਰ ਇਸ ਭਿਆਨਕ ਅੱਗ ਵਿੱਚੋਂ ਬਚ ਕੇ ਬਾਹਰ ਨਿਕਲਣ ਵਿੱਚ ਕਾਮਯਾਬ ਹੋਏ। ਮਕਾਨ ਮੁਕੰਮਲ ਤੌਰ ਉੱਤੇ ਤਬਾਹ ਹੋ ਚੁੱਕਿਆ ਸੀ। ਮੇਰਾ ਸਾਰਾ ਮਾਲ-ਮੱਤਾ ਇਸ ਅੱਗ ਨੇ ਨਿਗਲ ਲਿਆ ਸੀ ਤੇ ਮੈਂ ਘੋਰ ਉਦਾਸੀ ਦੇ ਆਲਮ ਵਿੱਚ ਡੁੱਬ ਗਿਆ ਸੀ। ਮੈਂ ਉਹਨਾਂ ਲੋਕਾਂ ਵਿੱਚ ਨਹੀਂ ਜੋ ਕਾਰਨ ਅਤੇ ਕਾਗਜ਼ਾਂ ਦੇ ਦਰਮਿਆਨ ਰਿਸ਼ਤਾ ਜੋੜ ਲੈਂਦੇ ਹਨ ਜਾਂ ਅੱਤਿਆਚਾਰ ਅਤੇ ਆਫ਼ਤ ਨੂੰ ਇੱਕ ਦੂਜੇ ਦਾ ਹਿੱਸਾ ਮੰਨਣ ਲੱਗ ਜਾਂਦੇ ਹਨ। ਮੈਂ ਤਾਂ ਸਿਰਫ਼ ਘਟਨਾਵਾਂ ਦਾ ਵੇਰਵਾ ਤਰਤੀਬ ਨਾਲ ਦੱਸ ਰਿਹਾ ਹਾਂ। ਅੱਗ ਲੱਗਣ ਦੇ ਅਗਲੇ ਦਿਨ ਮੈਂ ਆਪਣੇ ਖੰਡਰ ਮਕਾਨ 'ਤੇ ਗਿਆ। ਸਾਰੀਆਂ ਦੀਵਾਰਾਂ ਡਿੱਗ ਚੁੱਕੀਆਂ ਸਨ। ਬਸ ਇੱਕ ਕਮਰੇ ਦੀ ਦੀਵਾਰ, ਜੋ ਕੋਈ ਜ਼ਿਆਦਾ ਮੋਟੀ ਨਹੀਂ ਸੀ, ਘਰ ਦੇ ਦਰਮਿਆਨ ਖੜ੍ਹੀ ਸੀ। ਇਹ ਉਹ ਦੀਵਾਰ ਸੀ ਜਿਸ ਦੇ ਇੱਕ ਤਰਫ਼ ਮੇਰੇ ਬੈੱਡ ਦਾ ਸਿਰਾ ਹੋਇਆ ਕਰਦਾ ਸੀ। ਅੱਗ ਇਸ ਦੀਵਾਰ ਦੇ ਪਲਸਤਰ ਨੂੰ ਬੇਅਸਰ ਨਹੀਂ ਸੀ ਕਰ ਸਕੀ। ਮੈਂ ਇਸ ਗੱਲ ਨੂੰ ਇਸ ਤਰ੍ਹਾਂ ਜਾਇਜ਼ ਠਹਿਰਾਉਂਦਾ ਹਾਂ ਕਿ ਇਹ ਪਲਸਤਰ ਹਾਲ ਹੀ ਵਿੱਚ ਕਰਾਇਆ ਹੋਇਆ ਸੀ। ਉੱਥੇ ਬੜੀ ਭੀੜ ਜਮ੍ਹਾਂ ਹੋ ਗਈ ਤੇ ਕਈ ਲੋਕ ਦੀਵਾਰ ਦੇ ਇਸ ਖ਼ਾਸ ਹਿੱਸੇ 'ਤੇ ਬਹੁਤ ਹੀ ਬਰੀਕੀ ਤੇ ਉਤਸੁਕਤਾ ਨਾਲ ਜਾਂਚ ਕਰ ਰਹੇ ਸੀ। ਉਹਨਾਂ ਦੇ ਹੈਰਾਨਗੀ ਪ੍ਰਗਟ ਕਰਨ ਵਾਲੇ ਸ਼ਬਦ ਮੇਰੀ ਉਤਸੁਕਤਾ ਵਿੱਚ ਵਾਧਾ ਕਰ ਰਹੇ ਸੀ। ਮੈਂ ਉਹਨਾਂ ਦੇ ਕੋਲ ਗਿਆ। ਵੇਖਿਆ ਕਿ ਇਸ ਦੀਵਾਰ ਦੀ ਸਫ਼ੇਦ ਸਤ੍ਹਾ ਉੱਤੇ ਇੱਕ ਵੱਡੀ ਸਾਰੀ ਬਿੱਲੀ ਦੀ ਸ਼ਕਲ ਉੱਭਰੀ ਹੋਈ ਸੀ, ਜਿਸ ਦੀ ਧੌਣ ਵਿੱਚ ਫੰਦਾ ਸੀ। ਅਜਿਹਾ ਲੱਗਦਾ ਸੀ ਜਿਵੇਂ ਇਸ ਫੰਦੇ ਵਾਲੀ ਬਿੱਲੀ ਨੂੰ ਬਹੁਤ ਪ੍ਰਵੀਨਤਾ ਨਾਲ ਬਣਾਇਆ ਗਿਆ ਹੋਵੇ। ਉਸ ਨੂੰ ਵੇਖ ਕੇ ਮੈਂ ਹੈਰਤ ਵਿੱਚ ਗੁੰਮ ਹੋ ਗਿਆ ਅਤੇ ਮੇਰਾ ਡਰ ਆਪਣੀ ਇੰਤਹਾ 'ਤੇ ਪਹੁੰਚ ਗਿਆ। ਫਿਰ ਸੋਚਣ ਦੇ ਬਾਅਦ ਮੈਨੂੰ ਖ਼ਿਆਲ ਆਇਆ ਕਿ ਬਿੱਲੀ ਨੂੰ ਤਾਂ ਘਰ ਦੇ ਨਾਲ ਲੱਗਦੇ ਬਾਗ਼ ਵਿੱਚ ਦਰੱਖ਼ਤ ਉੱਤੇ ਲਮਕਾਇਆ ਸੀ। ਅੱਗ ਲੱਗਣ ਉੱਤੇ ਜਦੋਂ ਖ਼ਤਰੇ ਦਾ ਅਲਾਰਮ ਵੱਜਿਆ ਹੋਵੇਗਾ ਤਾਂ ਇਹ ਬਾਗ਼ ਵਿੱਚ ਬਹੁਤ ਸਾਰੇ ਲੋਕ ਜੁੜ ਗਏ ਹੋਣਗੇ ਤੇ ਕਿਸੇ ਨੇ ਉਸ ਨੂੰ ਦਰੱਖ਼ਤ ਨਾਲੋਂ ਬਿੱਲੀ ਨੂੰ ਕੱਟ ਕੇ ਖਿੜਕੀ ਰਾਹੀਂ ਮੇਰੇ ਕਮਰੇ ਵਿੱਚ ਸ਼ਾਇਦ ਮੈਨੂੰ ਜਗਾਉਣ ਦੇ ਮੰਤਵ ਲਈ ਸੁੱਟਿਆ ਹੋਵੇਗਾ। ਉਸ ਦੇ ਡਿੱਗਣ ਦੀ ਆਵਾਜ਼ ਨਾਲ ਹੀ ਮੇਰੀ ਅੱਖ ਖੁੱਲ੍ਹ ਗਈ ਹੋਵੇਗੀ। ਜਦੋਂ ਦੂਜੀ ਦੀਵਾਰ ਇਸ ਦੀਵਾਰ ਉੱਤੇ ਡਿੱਗੀ ਹੋਵੇਗੀ ਤਾਂ ਇਹ ਮਰੀ ਹੋਈ ਬਿੱਲੀ, ਜੋ ਮੇਰੀ ਅੱਤਿਆਚਾਰੀ ਹਰਕਤ ਦਾ ਸ਼ਿਕਾਰ ਸੀ, ਖੁੱਭ ਕੇ ਰਹਿ ਗਈ ਹੋਊਗੀ ਤੇ ਦੀਵਾਰ ਦੇ ਤਾਜ਼ੇ ਪਲਸਤਰ ਉੱਤੇ ਚਿਪਕੀ ਹੋਈ ਬਿੱਲੀ ਅੱਗ ਵਿੱਚ ਰੜ੍ਹ ਕੇ ਲਾਸ਼ ਵਿੱਚੋਂ ਨਿਕਲੀ ਅਮੋਨੀਆ ਨਾਲ ਇਹ ਉੱਭਰੀ ਹੋਊਗੀ। ਡਿਜ਼ਾਇਨ ਇਹਦਾ ਨੱਕਾਸ਼ੀ ਇਸ ਤਰ੍ਹਾਂ ਦੀ ਨਜ਼ਰ ਆ ਰਹੀ ਸੀ। ਖੈਰ, ਕਾਰਨ ਭਾਵੇਂ ਮੈਂ ਜੋ ਵੀ ਖੋਜ ਲਿਆ ਸੀ, ਮਗਰ ਮੇਰੀ ਜ਼ਮੀਰ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸੀ। ਮਹੀਨਿਆਂ ਬਾਅਦ ਤੱਕ ਇਹ ਹਾਦਸਾ ਮੇਰੇ ਮਨ 'ਤੇ ਹਾਵੀ ਰਿਹਾ। ਬਿੱਲੀ ਦਾ ਭੂਤ ਮੇਰੇ ਸਿਰ 'ਤੇ ਸਵਾਰ ਰਿਹਾ। ਮੇਰੀ ਆਤਮਾ ਵਿੱਚ ਇੱਕ ਅੱਧ-ਪਚੱਧੀ ਭਾਵਨਾ ਆਈ, ਜਿਹੜੀ ਲੱਗਦੀ ਤਾਂ ਪਛਤਾਵਾ ਸੀ, ਪਰ ਕੁਝ ਹੋਰ ਹੀ ਸੀ। ਪਸ਼ੇਮਾਨੀ ਮੈਨੂੰ ਇੱਕ ਹੋਰ ਤੋੜ ਲੱਭਣ ਦੀ ਤਰਫ਼ ਲੈ ਕੇ ਜਾ ਰਹੀ ਸੀ ਵੀ ਇਹ ਪਾਲਤੂ ਬਿੱਲੀ ਦੇ ਮਰ ਜਾਣ ਦੇ ਬਾਅਦ ਮੈਂ ਸ਼ਰਾਬੀਆਂ ਦੇ ਗੰਦੇ ਘੁਰਨਿਆਂ ਵਿੱਚੋਂ, ਜਿੱਥੇ ਜਾਣਾ ਹੁਣ ਮੇਰਾ ਆਦਤਾਨਾ ਨੇਮ ਬਣ ਗਿਆ ਸੀ, ਉਸ ਦਾ ਬਦਲ ਲੱਭਣ ਲੱਗ ਪਿਆ।
ਮੈਂ ਇਸ ਨਸਲ ਦੀ ਅਤੇ ਪਲੂਟੋ ਨਾਲ ਹੂਬਹੂ ਮਿਲਦੀ-ਜੁਲਦੀ ਬਿੱਲੀ ਦੀ ਤਲਾਸ਼ ਕਰਨ ਲੱਗਾ। ਇੱਕ ਰਾਤ ਮੈਂ ਸ਼ਰਾਬ ਦੇ ਨਸ਼ੇ ਵਿੱਚ ਮਦਹੋਸ਼ ਸ਼ਰਾਬੀਆਂ ਦੇ ਇੱਕ ਜ਼ਿਆਦਾ ਹੀ ਬਦਨਾਮ ਘੁਰਨੇ ਵਿੱਚ ਬੈਠਾ ਸੀ ਕਿ ਅਚਾਨਕ ਮੇਰੀ ਨਜ਼ਰ ਇੱਕ ਕਾਲੇ ਰੰਗ ਦੀ ਚੀਜ਼ 'ਤੇ ਪਈ। ਜਿੰਨ ਅਤੇ ਰੰਮ ਦੇ ਲੱਕੜੀ ਦੇ ਬੈਰਲ ਹੀ ਇਸ ਘੁਰਨੇ ਦਾ ਬੁਨਿਆਦੀ ਫਰਨੀਚਰ ਸੀ, ਜਿਨ੍ਹਾਂ ਵਿੱਚੋਂ ਇੱਕ ਉੱਤੇ ਇਹ ਬੈਠੀ ਸੀ। ਮੇਰੀ ਨਜ਼ਰ ਇਸ ਬੈਰਲ ਦੀ ਉੱਪਰਲੀ ਸਤ੍ਹਾ ਉੱਤੇ ਕੁਝ ਮਿੰਟਾਂ ਤੱਕ ਟਿਕੀ ਰਹੀ। ਹੁਣ ਮੈਨੂੰ ਜਿਸ ਗੱਲ ਦੀ ਹੈਰਾਨੀ ਹੋਈ, ਉਹ ਇਹ ਸੀ ਕਿ ਜਿਉਂ ਹੀ ਮੈਨੂੰ ਇਸ ਚੀਜ਼ ਦਾ ਆਭਾਸ ਹੋਇਆ, ਮੈਂ ਉੱਠ ਕੇ ਉਸ ਕੋਲ ਗਿਆ ਤੇ ਉਹਨੂੰ ਛੋਹਿਆ। ਉਹ ਇੱਕ ਕਾਲੀ ਬਿੱਲੀ ਸੀ, ਵੱਡੀ ਸਾਰੀ ਪਲੂਟੋ ਜਿੱਡੀ। ਇਹ ਉਸ ਨਾਲ ਹਰ ਪੱਖੋਂ ਸਮਰੂਪ ਸੀ, ਮਗਰ ਇੱਕ ਫਰਕ ਸੀ। ਪਲੂਟੋ ਦੇ ਜਿਸਮ ਉੱਤੇ ਕਾਲੇ ਰੰਗ ਦੇ ਵਾਲਾਂ ਦੇ ਸਿਵਾ ਕੁਝ ਹੋਰ ਰੰਗ ਦਾ ਇੱਕ ਵੀ ਕਾਲਾ ਵਾਲ ਨਹੀਂ ਸੀ, ਲੇਕਿਨ ਇਸ ਬਿੱਲੀ ਦੀ ਹਿੱਕ ਉੱਤੇ ਬੱਗੇ ਵਾਲਾਂ ਦਾ ਇੱਕ ਵੱਡਾ ਸਾਰਾ ਧੱਬਾ ਸੀ। ਮੇਰੀ ਛੋਹ ਨੂੰ ਮਹਿਸੂਸ ਕਰਕੇ ਉਸ ਨੇ ਗੁਰਰ-ਗੁਰਰ ਕੀਤਾ, ਮੇਰੇ ਹੱਥ ਦੇ ਨਾਲ ਘਸਰਨ ਲੱਗ ਪਈ, ਜਿਵੇਂ ਮੇਰੀ ਛੂਹਣ ਅਤੇ ਖੁਸ਼ੀ ਮਹਿਸੂਸ ਕਰ ਰਹੀ ਹੋਵੇ। ਮੈਂ ਅਜਿਹੀ ਹੀ ਬਿੱਲੀ ਲੱਭ ਰਿਹਾ ਸੀ। ਮੈਂ ਉਸੇ ਵਕਤ ਉਸ ਜਗ੍ਹਾ ਦੇ ਮਾਲਕ ਨੂੰ ਇਹ ਖਰੀਦਣ ਦੀ ਪੇਸ਼ਕਸ਼ ਕੀਤੀ। ਉਹਨੇ ਕਿਹਾ ਵੀ ਇਹ ਉਸ ਦੀ ਬਿੱਲੀ ਨਹੀਂ, ਇਹ ਤਾਂ ਇਸ ਨੂੰ ਪਹਿਲਾਂ ਕਦੇ ਇਹਨੇ ਵੇਖਿਆ ਹੀ ਨਹੀਂ। ਮੈਂ ਉਸ ਦੀ ਪਿੱਠ 'ਤੇ ਹੱਥ ਫੇਰਦਾ ਰਿਹਾ ਅਤੇ ਜਦੋਂ ਘਰ ਜਾਣ ਲਈ ਉੱਠਿਆ ਤਾਂ ਉਹ ਵੀ ਮੇਰੇ ਦੇ ਨਾਲ ਹੀ ਚਲੀ ਗਈ। ਮੈਂ ਉਸ ਨੂੰ ਅਜਿਹਾ ਕਰਨ ਦਿੱਤਾ, ਸਗੋਂ ਰਸਤੇ ਵਿੱਚ ਕਈ ਵਾਰ ਰੁਕ ਕੇ ਉਸ ਦੇ ਸਿਰ ਨੂੰ ਪਿਆਰ ਨਾਲ ਸਹਿਲਾਉਂਦਾ ਤੇ ਫਿਰ ਅੱਗੇ ਵਧਦਾ। ਜਦੋਂ ਅਸੀਂ ਘਰ ਪੁੱਜੇ ਤਾਂ ਉਹ ਘਰ ਵਿੱਚ ਇਉਂ ਫਿਰਨ ਲੱਗੀ ਜਿਵੇਂ ਘਰ ਵਿੱਚ ਹਮੇਸ਼ਾ ਹੀ ਫਿਰਦੀ ਹੋਵੇ। ਕੁਝ ਹੀ ਦੇਰ ਵਿੱਚ ਉਹ ਮੇਰੀ ਪਤਨੀ ਨੂੰ ਵੀ ਬੜੀ ਪਸੰਦ ਆ ਗਈ, ਮਗਰ ਉਸ ਦੇ ਉਲਟ ਮੇਰੇ ਵਿੱਚ ਇਹ ਤਬਦੀਲੀ ਆਈ ਕਿ ਮੈਂ ਉਸ ਨੂੰ ਨਾ ਪਸੰਦ ਕਰਨ ਲੱਗਾ। ਮੈਨੂੰ ਜੋ ਲੱਗਦਾ ਸੀ, ਉਸ ਦੇ ਐਨ ਉਲਟ ਵਾਪਰ ਗਿਆ, ਪਰ ਕਿਉਂ, ਇਹ ਮੈਨੂੰ ਖੁਦ ਵੀ ਪਤਾ ਨਹੀਂ। ਆਪਣੇ ਆਪ ਲਈ ਇਸ ਦਾ ਸਪਸ਼ਟ ਸੁਨੇਹੇ 'ਤੇ ਮੈਨੂੰ ਕੁਰੀਹਤ ਹੋਈ। ਮੈਨੂੰ ਗੁੱਸਾ ਆਉਣ ਲੱਗਾ। ਹੌਲੀ-ਹੌਲੀ ਨਫ਼ਰਤ ਅਤੇ ਗੁੱਸੇ ਦੀ ਇਹ ਭਾਵਨਾ ਨਫ਼ਰਤ ਦੀ ਕੁੜੱਤਣ ਵਿੱਚ ਬਦਲ ਗਈ ਤੇ ਮੈਂ ਇਹਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ। ਮੈਂ ਉਹਨੂੰ ਵੇਖਦਾ ਤਾਂ ਮੇਰੇ 'ਤੇ ਇੱਕ ਸ਼ਰਮਿੰਦਗੀ ਜਿਹੀ ਭਾਰੀ ਹੋ ਜਾਂਦੀ ਤੇ ਮੈਨੂੰ ਆਪਣੀ ਉਹ ਜ਼ਾਲਮ ਹਰਕਤ ਯਾਦ ਆ ਜਾਂਦੀ। ਸ਼ਾਇਦ ਇਹੀ ਕਾਰਨ ਸੀ ਕਿ ਮੈਂ ਕਈ ਹਫ਼ਤਿਆਂ ਤੱਕ ਇਸ ਕੋਲੋਂ ਦੂਰ ਰਿਹਾ ਤਾਂ ਕਿ ਖੁਦ ਨੂੰ ਉਸ ਰੋਗ ਤੋਂ ਬਚਾਈ ਰੱਖਾਂ ਤੇ ਉਸ ਦਾ ਅਸਰ ਤਹਿਤ ਮੈਂ ਪਲੂਟੋ ਨੂੰ ਫਾਹਾ ਦਿੱਤਾ ਸੀ। ਜਿਸ ਰਾਤ ਮੈਂ ਇਸ ਨੂੰ ਲਿਆਇਆ ਸੀ, ਉਸ ਸਮੇਂ ਤਾਂ ਮੈਂ ਖਿਆਲ ਨਹੀਂ ਕੀਤਾ, ਮਗਰ ਅਗਲੇ ਦਿਨ ਗੌਰ ਕਰਨ ਉੱਤੇ ਮੈਨੂੰ ਪਤਾ ਚੱਲਾ ਕਿ ਪਲੂਟੋ ਦੀ ਤਰ੍ਹਾਂ ਇਸ ਨੂੰ ਵੀ ਕਿਸੇ ਨੇ ਇੱਕ ਅੱਖ ਤੋਂ ਮਹਿਰੂਮ ਕਰ ਦਿੱਤਾ ਹੋਇਆ। ਇਸ ਗੱਲ ਨੇ ਮੇਰੀ ਨਫ਼ਰਤ ਵਿੱਚ ਹੋਰ ਵਾਧਾ ਕਰ ਦਿੱਤਾ, ਜਦੋਂ ਕਿ ਮੇਰੀ ਪਤਨੀ ਦੇ ਦਿਲ ਵਿੱਚ ਇਸ ਲਈ ਬਹੁਤ ਹਮਦਰਦਾਨਾ ਜਜ਼ਬਾਤ ਸੀ, ਜਿਵੇਂ ਕਿੱਲ ਕਰਦੇ ਮੇਰੇ ਦਿਲ ਵਿੱਚ ਹੋਇਆ ਸੀ, ਜੋ ਮੇਰੀਆਂ ਨਿੱਕੀਆਂ-ਨਿੱਕੀਆਂ ਮਾਸੂਮ ਖੁਸ਼ੀਆਂ ਦਾ ਸਰੋਤ ਹੁੰਦੇ ਸੀ। ਪਰ ਇਸ ਬਿੱਲੀ ਦੇ ਪ੍ਰਤੀ ਮੇਰੀ ਘਿਰਣਾ ਦੇ ਵਧਣ ਨਾਲ ਇਸ ਦਾ ਮੇਰੇ ਨਾਲ ਪਿਆਰ ਨਵੀਆਂ ਸਿਖਰਾਂ ਛੋਹਣ ਲੱਗਾ। ਇਹ ਬੜੇ ਸਿਦਕ ਨਾਲ ਮੇਰੇ ਮਗਰ-ਮਗਰ ਆਉਂਦੀ, ਜਿਹਨੂੰ ਸ਼ਾਇਦ ਪਾਠਕ ਨੂੰ ਸਮਝਣਾ ਮੁਸ਼ਕਲ ਹੋਊਗਾ। ਮੈਂ ਜਦੋਂ ਵੀ ਕੁਰਸੀ ਉੱਤੇ ਬੈਠਦਾ, ਮੇਰੀ ਕੁਰਸੀ ਦੇ ਹੇਠਾਂ ਆ ਬੈਠਦੀ, ਮੇਰੇ ਗੋਡਿਆਂ 'ਤੇ ਚੜ੍ਹ ਜਾਂਦੀ, ਆਪਣੇ ਘਿਨਾਉਣੇ ਲਾਡ ਨਾਲ ਆਪਣੀ ਮੁਹੱਬਤ ਜਤਾਉਂਦੀ। ਜੇਕਰ ਮੈਂ ਚੱਲਣ ਲਈ ਉੱਠ ਖੜ੍ਹਦਾ ਤਾਂ ਮੇਰੇ ਪੈਰਾਂ ਦੇ ਦਰਮਿਆਨ ਇਸ ਤਰ੍ਹਾਂ ਲਿਟ ਜਾਂਦੀ ਤੇ ਮੈਂ ਮਸਾਂ ਡਿੱਗਦਾ-ਡਿੱਗਦਾ ਬਚਦਾ।
ਕਦੇ ਉਹ ਆਪਣੇ ਤੇਜ਼ ਅਗਲੇ ਪੰਜੇ ਮੇਰੇ ਕੱਪੜਿਆਂ ਵਿੱਚ ਖੋਭ ਦਿੰਦੀ। ਉਸ ਦਾ ਮੂੰਹ ਮੇਰੀ ਛਾਤੀ ਤੱਕ ਆਇਆ ਹੁੰਦਾ। ਮੇਰਾ ਦਿਲ ਤਾਂ ਚਾਹੁੰਦਾ ਕਿ ਮੈਂ ਇੱਕ ਝਟਕੇ ਨਾਲ ਇਸ ਦਾ ਕੰਮ ਤਮਾਮ ਕਰ ਦੇਵਾਂ, ਪਰ ਆਪਣਾ ਪਹਿਲਾਂ ਵਾਲਾ ਅਪਰਾਧ ਯਾਦ ਆ ਜਾਂਦਾ, ਮੈਨੂੰ ਅਜਿਹਾ ਕਰਨ ਤੋਂ ਰੋਕਣ ਵਿੱਚ ਅੰਸ਼ਕ ਕਾਰਨ ਬਣਦਾ। ਪਰ ਮੁੱਖ ਗੱਲ ਤਾਂ ਇਹ ਹੈ ਕਿ ਮੈਨੂੰ ਕਬੂਲ ਕਰ ਲੈਣਾ ਚਾਹੀਦਾ ਹੈ ਕਿ ਮੈਂ ਇਸ ਜਾਨਵਰ ਦੇ ਨਿਰੀਹ ਖ਼ੌਫ਼ ਕਰਕੇ ਰੁਕਦਾ ਸੀ। ਇਹ ਖ਼ੌਫ਼ ਕਿਸੇ ਭੌਤਿਕ ਸ਼ੈਤਾਨ ਦਾ ਖ਼ੌਫ਼ ਨਹੀਂ ਸੀ। ਮਗਰ ਮੈਂ ਇਸ ਦੀ ਵਜ਼ਾਹਤ ਕਿਸੇ ਹੋਰ ਤਰੀਕੇ ਨਾਲ ਕਰ ਸਕਦਾ। ਹੁਣ ਕਾਲ ਕੋਠੜੀ ਵਿੱਚ ਵੀ ਮੈਨੂੰ ਇਹ ਮੰਨਣ ਵਿੱਚ ਸ਼ਰਮ ਆਉਂਦੀ ਸੀ ਕਿ ਇਸ ਜਾਨਵਰ ਦੇ ਜ਼ਰਾ ਕੁ ਚੂੰਏਂ ਦੀ ਕਲਪਨਾ ਵੀ ਮੇਰੇ ਅੰਦਰਲੀ ਦਹਿਸ਼ਤ ਅਤੇ ਖ਼ੌਫ਼ ਨੂੰ ਹੋਰ ਵਧਾ ਦਿੰਦੀ ਸੀ। ਮੇਰੀ ਪਤਨੀ ਨੇ ਕਈ ਵਾਰ ਮੇਰਾ ਧਿਆਨ ਇਸ ਦੇ ਜਿਸਮ ਉੱਤੇ ਮੌਜੂਦ ਬੱਗੇ ਵਾਲਾਂ ਦੇ ਧੱਬੇ ਵੱਲ ਦਿਵਾਇਆ, ਜਿਸ ਇੱਕੋ ਇੱਕ ਫ਼ਰਕ ਸੀਗਾ ਜਿਹੜਾ ਉਹਨਾਂ ਦਾ, ਜਿਹੜਾ ਇਸ ਅਜੀਬ ਪ੍ਰਾਣੀ ਨੂੰ ਉਸ ਨਾਲੋਂ ਵੱਖਰਾਉਂਦਾ ਸੀ, ਜਿਸ ਨੂੰ ਮੈਂ ਮਾਰ ਮੁਕਾਇਆ ਸੀ। ਪਾਠਕ ਨੂੰ ਇਹ ਯਾਦ ਹੋਵੇਗਾ ਕਿ ਇਹ ਚਿੰਨ੍ਹ ਮੂਲ ਰੂਪ ਵਿੱਚ ਹਾਲਾਂਕਿ ਖਾਸਾ ਵੱਡਾ ਪਰ ਅਨਿਸ਼ਚਿਤ ਸੀ, ਪਰ ਹੌਲੀ-ਹੌਲੀ ਤਕਰੀਬਨ ਅਚੰਭੇ ਭਰੀ ਦਰ ਨਾਲ ਅਤੇ ਜਿਸ ਨੂੰ ਮੇਰਾ ਤਰਕ ਬੜੀ ਦੇਰ ਆਪਣਾ ਭਰਮ ਸਮਝਾ ਕੇ ਰੱਦ ਕਰਦਾ ਰਿਹਾ, ਇਸ ਨੇ ਹੁਣ ਬੜੀ ਸਪੱਸ਼ਟ ਰੂਪ ਰੇਖਾ ਅਖਤਿਆਰ ਕਰ ਲਈ। ਇਹ ਗੱਲ ਮੇਰੇ ਖ਼ੌਫ਼ ਨੂੰ ਹੋਰ ਵਧਾ ਰਹੀ ਸੀ। ਉਸ ਨੇ ਇੱਕ ਐਸੀ ਵਸਤੂ ਦੀ ਸ਼ਕਲ ਧਾਰਨ ਕਰ ਲਈ ਜਿਸ ਬਾਰੇ ਗੱਲ ਕਰਨ ਤੋਂ ਵੀ ਮੈਨੂੰ ਘਬਰਾਹਟ ਹੁੰਦੀ ਹੈ, ਜਿਸ ਤੋਂ ਮੇਰਾ ਵੱਸ ਚੱਲਦਾ ਤਾਂ ਮੈਂ ਫੌਰੀ ਤੌਰ 'ਤੇ ਛੁਟਕਾਰਾ ਪਾ ਲੈਂਦਾ, ਜੋ ਦਿਨੇ ਦਿਨ ਮੇਰੇ ਲਈ ਇੱਕ ਅਜਿਹੀ ਘਿਨਾਉਣੀ ਚੀਜ਼ ਬਣਦਾ ਜਾ ਰਿਹਾ ਸੀ, ਜਿਸ ਨੇ ਹੁਣ ਦਹਿਸ਼ਤ ਅਤੇ ਜੁਰਮ ਦੇ ਪੀੜ ਅਤੇ ਮੌਤ ਦੇ ਅਫ਼ਸੋਸਨਾਕ ਅਤੇ ਭਿਆਨਕ ਇੰਜਣ ਸੂਲੀ ਦਾ ਰੂਪ ਧਾਰਨ ਕਰ ਲਿਆ ਸੀ। ਹੁਣ ਮੈਂ ਨਾਸਵਾਨ ਪ੍ਰਾਣੀਆਂ ਵਿੱਚ ਸਭ ਤੋਂ ਦੁਖੀ ਪ੍ਰਾਣੀ ਸੀ। ਇੱਕ ਜੰਗਲੀ ਜਾਨਵਰ ਇਹੋ ਜਿਹਾ ਇੱਕ ਮੈਂ ਬੇਕਿਰਕੀ ਨਾਲ ਮਾਰ ਦਿੱਤਾ ਸੀ। ਇੱਕ ਜੰਗਲੀ ਜਾਨਵਰ ਹੁਣ ਮੈਨੂੰ, ਇੱਕ ਬੰਦੇ ਨੂੰ ਜਿਸ ਨੂੰ ਖ਼ੁਦਾ ਨੇ ਆਪਣੇ ਬੁਲੰਦ ਰੂਪ ਵਿੱਚ ਬਣਾਇਆ ਸੀ, ਬਹੁਤ ਜ਼ਿਆਦਾ ਪੀੜਾ ਦੇ ਰਿਹਾ ਸੀ ਮੈਨੂੰ। ਮੈਂ ਅਜਿਹੀ ਮਾਨਸਿਕ ਕਸ਼ਮਕਸ਼ ਵਿੱਚ ਫਸ ਗਿਆ, ਨਾ ਦਿਨ ਨੂੰ ਚੈਨ, ਨਾ ਰਾਤ ਨੂੰ ਚੈਨ। ਲਾਹਨਤ ਹੈ ਅਜਿਹੀ ਜ਼ਿੰਦਗੀ 'ਤੇ। ਦਿਨ ਨੂੰ ਇੱਕ ਪਲ ਉਸ ਜਾਨਵਰ ਨੂੰ ਖ਼ਤਮ ਕਰਨ ਦੇ ਜੁਰਮ ਦਾ ਅਹਿਸਾਸ ਥੱਲੇ ਦੱਬਿਆ ਰਹਿੰਦਾ ਤੇ ਰਾਤ ਨੂੰ ਅਤੀ ਡਰਾਉਣੇ ਸੁਪਨੇ ਆਉਣ ਲੱਗ ਜਾਂਦੇ। ਮੇਰੇ ਚਿਹਰੇ ਉੱਤੇ ਜਾਨਵਰ ਦੇ ਗਰਮ ਸਾਹਾਂ ਦੀਆਂ ਫੂਕਾਂ ਵੱਜਦੀਆਂ। ਉਹਦਾ ਬੜਾ ਭਾਰੀ ਬੋਝ ਆਪਣੀ ਹਿੱਕ ਉੱਤੇ ਮਹਿਸੂਸ ਕਰਦਾ। ਇੱਕ ਐਸਾ ਅਸਹਿ ਬੋਝ ਜਿਸ ਨੇ ਮੇਰੇ ਦਿਲ ਨੂੰ ਬੁਰੀ ਤਰ੍ਹਾਂ ਜਕੜ ਲਿਆ ਸੀ, ਜਿਸ ਤੋਂ ਮੈਂ ਅੰਤ ਤੱਕ ਖਹਿੜਾ ਨਹੀਂ ਸੀ ਛੁਡਾ ਸਕਿਆ। ਇਹਨਾਂ ਪੀੜਾਂ ਦੇ ਦਬਾਅ ਥੱਲੇ ਮੇਰੇ ਅੰਦਰ ਅਜਿਹੀ ਮਾੜੀ ਮੋਟੀ ਚੰਗਿਆਈ ਵੀ ਜੇਕਰ ਕਿਤੇ ਮੌਜੂਦ ਸੀ ਤਾਂ ਉਹ ਵੀ ਗਾਇਬ ਹੋ ਚੁੱਕੀ ਸੀ। ਸਿਰਫ਼ ਸ਼ੈਤਾਨੀ ਖ਼ਿਆਲ ਹੀ ਸਨ ਜੋ ਮੇਰੇ ਸਾਥੀ ਸਨ, ਅਤਿਅੰਤ ਬੁਰਾਈ ਨਾਲ ਭਰਪੂਰ ਖ਼ਿਆਲ। ਇੱਕ ਦਿਨ ਉਹ ਮੇਰੇ ਨਾਲ ਘਰ ਦੀਆਂ ਕੁਝ ਚੀਜ਼ਾਂ ਨੂੰ ਕੱਢਣ ਲਈ ਇਸ ਪੁਰਾਣੀ ਇਮਾਰਤ ਦੇ ਤਹਿਖ਼ਾਨੇ ਵਿੱਚ ਗਈ, ਜਿੱਥੇ ਅਸੀਂ ਆਪਣੀ ਗੁਰਬਤ ਦੇ ਕਾਰਨ ਰਹਿਣ ਉੱਤੇ ਮਜਬੂਰ ਸਾਂ। ਬਿੱਲੀ ਮੇਰੇ ਪਿੱਛੇ-ਪਿੱਛੇ ਤੇਜ਼ੀ ਨਾਲ ਪੌੜੀਆਂ ਉਤਰੀ। ਉਸ ਦੇ ਨਾਲ ਮੈਂ ਮੂੰਹ ਪਰਨੇ ਡਿੱਗ ਸਕਦਾ ਸਾਂ। ਇਸ ਗੱਲ ਨੇ ਮੈਨੂੰ ਗੁੱਸੇ 'ਚ ਪਾਗਲ ਕਰ ਦਿੱਤਾ। ਮੈਂ ਇੱਕ ਕੁਹਾੜੀ ਚੁੱਕੀ ਤੇ ਗੁੱਸੇ ਵਿੱਚ ਇਹ ਵੀ ਨਾ ਸੋਚਿਆ ਕਿ ਜੇਕਰ ਇਸ ਦਾ ਵਾਰ ਬਿੱਲੀ ਉੱਤੇ ਕਰਾਂਗਾ ਉਹ ਅੱਖ ਝਪਕਦਿਆਂ ਹੀ ਮਰ ਜਾਵੇਗੀ। ਮੈਂ ਅਜਿਹਾ ਕਰਨ ਹੀ ਵਾਲਾ ਸਾਂ ਕਿ ਮੇਰੀ ਪਤਨੀ ਨੇ ਮੇਰਾ ਹੱਥ ਫੜ ਲਿਆ। ਉਹਨੇ ਇਸ ਅਣਮੰਗੇ ਦਖ਼ਲ 'ਤੇ ਮੇਰਾ ਗੁੱਸਾ ਜ਼ਿਆਦਾ ਹੀ ਵਧਾ ਦਿੱਤਾ ਤੇ ਮੈਂ ਝਟਕੇ ਨਾਲ ਆਪਣਾ ਹੱਥ ਛੁਡਾਇਆ ਤੇ ਉਸ ਦੇ ਸਿਰ ਵਿੱਚ ਕੁਹਾੜੀ ਮਾਰ ਦਿੱਤੀ। ਉਹ ਬਿਨਾਂ ਆਵਾਜ਼ ਕੱਢੇ ਡਿੱਗਦੇ ਹੀ ਮੌਕੇ 'ਤੇ ਮਰ ਗਈ। ਇਹ ਵਹਿਸ਼ੀ ਕਤਲ ਵੀ ਮੁਕੰਮਲ ਹੋਣ 'ਤੇ ਮੈਂ ਸੋਚਣ ਲੱਗਾ ਕਿ ਲਾਸ਼ ਨੂੰ ਕਿਵੇਂ ਛੁਪਾਵਾਂ। ਮੈਨੂੰ ਇਹ ਪਤਾ ਸੀ ਕਿ ਚਾਹੇ ਦਿਨ ਹੋਵੇ ਜਾਂ ਰਾਤ ਹੋਵੇ, ਇਸ ਨੂੰ ਘਰ ਤੋਂ ਬਾਹਰ ਨਹੀਂ ਲਿਜਾ ਸਕਦਾ, ਕਿਉਂਕਿ ਮੈਂ ਜੇਕਰ ਅਜਿਹਾ ਕਰਦਾ ਤਾਂ ਗੁਆਂਢੀ ਵੇਖ ਸਕਦੇ ਸਨ। ਮੇਰੇ ਮਨ ਵਿੱਚ ਕਈ ਖ਼ਿਆਲ ਆਏ, ਜਿਨ੍ਹਾਂ ਵਿੱਚੋਂ ਇਹ ਇੱਕ ਸੀ ਕਿ ਇਸ ਨੂੰ ਮੈਂ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਧੂਣੀ ਵਿੱਚ ਬਾਲ ਦੇਵਾਂ। ਫਿਰ ਮੈਂ ਸੋਚਿਆ ਕਿ ਮੈਂ ਤਹਿਖਾਨੇ ਦੇ ਫ਼ਰਸ਼ ਵਿੱਚ ਇੱਕ ਟੋਆ ਪੁੱਟ ਕੇ ਇਸ ਨੂੰ ਦੱਬ ਦੇਵਾਂ। ਮੈਨੂੰ ਇਹ ਖ਼ਿਆਲ ਵੀ ਆਇਆ ਕਿ ਇਮਾਰਤ ਦੇ ਵਿਹੜੇ ਵਿੱਚ ਮੌਜੂਦ ਖੂਹ ਵੀ ਇਸ ਕੰਮ ਲਈ ਠੀਕ ਰਹੇਗਾ। ਇੱਕ ਰਸਤਾ ਇਹ ਵੀ ਨਜ਼ਰ ਆਇਆ ਕਿ ਇਹਨੂੰ ਇੱਕ ਵੱਡੇ ਸੰਦੂਕ ਵਿੱਚ ਬੰਦ ਕਰ ਲਵਾਂ, ਜਿਵੇਂ ਕਿ ਕੋਈ ਵੇਚਣ ਵਾਲਾ ਸਮਾਨ ਹੋਵੇ, ਕਿਸੇ ਸਮਾਨ ਢੋਣ ਵਾਲੇ ਦੇ ਜ਼ਰੀਏ ਘਰ ਤੋਂ ਬਾਹਰ ਲੈ ਜਾਵਾਂ। ਆਖ਼ਰ ਮੈਨੂੰ ਸਭ ਤੋਂ ਜ਼ਿਆਦਾ ਇਹ ਗੱਲ ਚੰਗੀ ਲੱਗੀ ਕਿ ਤਹਿਖਾਨੇ ਦੀ ਦੀਵਾਰ ਵਿੱਚ ਇਸ ਤਰ੍ਹਾਂ ਦੇ ਚਿਣ ਦੇਵਾਂ, ਜਿਸ ਤਰ੍ਹਾਂ ਸੁਣਦੇ ਹਾਂ ਕਿ ਮੱਧਕਾਲ ਦੇ ਪਾਦਰੀ ਆਪਣੇ ਸ਼ਿਕਾਰ ਬਣੇ ਜਣਿਆਂ ਨੂੰ ਤਹਿਖਾਨਿਆਂ ਦੀਆਂ ਦੀਵਾਰਾਂ ਵਿੱਚ ਚਿਣਾਉਂਦੇ ਸੀ। ਲੱਗਦਾ ਸੀ ਕਿ ਇਹ ਤਹਿਖਾਨਾ ਜਿਵੇਂ ਇਸੇ ਮਕਸਦ ਲਈ ਬਣਿਆ ਹੋਵੇ। ਉਹਦੀਆਂ ਦੀਵਾਰਾਂ ਦੀ ਚਿਣਾਈ ਖੋਖਲੀ ਸੀ, ਜਿਹਨੂੰ ਕੁਝ ਹੀ ਅਰਸਾ ਪਹਿਲਾਂ ਖੁਰਦਰੇ ਪਲਸਤਰ ਨਾਲ ਢਕਿਆ ਗਿਆ ਸੀ ਤੇ ਸਿੱਲ੍ਹ ਕਾਰਨ ਇਹ ਅਜੇ ਖੁਸ਼ਕ ਅਤੇ ਸਖ਼ਤ ਨਹੀਂ ਹੋਇਆ ਸੀ। ਉੱਥੇ ਇੱਕ ਦੀਵਾਰ ਉੱਤੇ ਇੱਕ ਉਭਾਰ ਵੀ ਸੀ, ਜੋ ਇੱਕ ਅੰਗੀਠੇ ਅਤੇ ਇਸ ਦੀ ਚਿਮਨੀ ਨੂੰ ਭੱਦੇ ਤਰੀਕੇ ਨਾਲ ਬੰਦ ਕਰਨ ਕਰਕੇ ਪੈਦਾ ਹੋਇਆ ਸੀ। ਮੈਨੂੰ ਭਰੋਸਾ ਸੀ ਕਿ ਮੈਂ ਸੌਖ ਨਾਲ ਇਸ ਜਗ੍ਹਾ ਦੀਆਂ ਇੱਟਾਂ ਕੱਢ ਸਕਦਾਂ। ਲਾਸ਼ ਅੰਦਰ ਰੱਖ ਕੇ ਦੁਬਾਰਾ ਇਸ ਦੀ ਚਿਣਾਈ ਵੀ ਅਜਿਹੇ ਤਰੀਕੇ ਨਾਲ ਕਰ ਸਕਦਾਂ ਕਿ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਮੈਨੂੰ ਆਪਣੇ ਲਗਾਏ ਹਿਸਾਬ-ਕਿਤਾਬ 'ਤੇ ਭਰੋਸਾ ਸੀ ਕਿ ਇਹ ਮੈਨੂੰ ਧੋਖਾ ਨਹੀਂ ਦੇਵੇਗਾ। ਇੱਕ ਲੀਵਰ ਦੀ ਮਦਦ ਨਾਲ ਮੈਂ ਸੌਖ ਨਾਲ ਇੱਟਾਂ ਕੱਢ ਲਈਆਂ ਤੇ ਲਾਸ਼ ਨੂੰ ਅੰਦਰੂਨੀ ਦੀਵਾਰ ਨਾਲ ਸਾਵਧਾਨੀ ਨਾਲ ਟਿਕਾ ਦਿੱਤਾ। ਦੁਬਾਰਾ ਇੱਟਾਂ ਦੀ ਇਸ ਤਰ੍ਹਾਂ ਚਿਣਾਈ ਕੀਤੀ ਕਿ ਦੀਵਾਰਾਂ ਆਪਣੀ ਪਹਿਲਾਂ ਵਾਲੀ ਪੋਜੀਸ਼ਨ 'ਚ ਆ ਗਈਆਂ। ਮੈਂ ਸੀਮੈਂਟ ਅਤੇ ਰੇਤ ਦਾ ਪਲਸਤਰ ਬਣਾਇਆ ਅਤੇ ਉਹੋ ਜਿਹਾ ਹੀ ਲੇਪ ਕਰਕੇ ਪੁਰਾਣਾ ਪਲਸਤਰ ਵੱਖ ਵਿਖਾਈ ਨਹੀਂ ਦਿੱਤਾ। ਸਭ ਕੰਮ ਠੀਕ ਹੋ ਗਿਆ ਤੇ ਮੈਂ ਦੁਬਾਰਾ ਆਲੋਚਨਾਤਮਕ ਜਾਇਜ਼ਾ ਲਿਆ ਅਤੇ ਜਦੋਂ ਮੇਰੀ ਤਸੱਲੀ ਹੋ ਗਈ ਸਭ ਠੀਕ ਹੋ ਗਿਆ ਤਾਂ ਇਹ ਹੀ ਕਿਤੋਂ ਹਲਕਾ ਜਿਹਾ ਵੀ ਨਹੀਂ ਲੱਗਦਾ ਕਿ ਦੀਵਾਰ ਨੂੰ ਫਿਰ ਤੋਂ ਚਿਣਿਆ ਗਿਆ, ਤਾਂ ਮੈਂ ਫਰਸ਼ 'ਤੇ ਬਿਖਰੇ ਮਸਾਲੇ ਨੂੰ ਪੂਰੀ ਸਾਵਧਾਨੀ ਨਾਲ ਸਾਫ਼ ਕੀਤਾ, ਜੇਤੂ ਅੰਦਾਜ਼ ਵਿੱਚ ਇੱਧਰ-ਉੱਧਰ ਵੇਖਿਆ ਤੇ ਆਪਣੇ ਆਪ ਨੂੰ ਕਿਹਾ, ਆਖ਼ਰ ਮੇਰੀ ਮਿਹਨਤ ਬੇਕਾਰ ਨਹੀਂ ਗਈ। ਹੁਣ ਮੇਰਾ ਧਿਆਨ ਬਿੱਲੀ ਦੀ ਤਰਫ਼ ਗਿਆ, ਜਿਹਦੇ ਕਾਰਨ ਇਹ ਸਭ ਖਰਾਬਾ ਹੋਇਆ ਸੀ। ਮੈਂ ਇਹ ਫੈਸਲਾ ਕਰ ਲਿਆ ਕਿ ਇਸ ਨੂੰ ਵੀ ਮਾਰ ਦੇਵਾਂਗਾ। ਜੇਕਰ ਉਹ ਮੈਨੂੰ ਉਸ ਸਮੇਂ ਮਿਲ ਜਾਂਦੀ ਤਾਂ ਮੈਂ ਇਹ ਕੰਮ ਤੁਰੰਤ ਹੀ ਕਰ ਦਿੰਦਾ। ਲੇਕਿਨ ਲੱਗਦਾ ਸੀ ਜਿਵੇਂ ਇਸ ਚਲਾਕ ਬਿੱਲੀ ਨੂੰ ਗੁੱਸੇ ਦੇ ਤਹਿਤ ਹੋਣ ਵਾਲੀ ਮੇਰੀ ਪਹਿਲੀ ਕੀਤੀ ਤਸ਼ੱਦਦ ਤੋਂ ਆਪਣੇ ਲਈ ਖ਼ਤਰੇ ਦਾ ਅਹਿਸਾਸ ਹੋ ਗਿਆ ਸੀ। ਉਹ ਮੇਰੇ ਸਾਹਮਣੇ ਨਹੀਂ ਆ ਰਹੀ ਸੀ। ਉਹ ਘਿਨਾਉਣੇ ਪ੍ਰਾਣੀ ਦੇ ਸਾਹਮਣੇ ਨਾ ਆਉਣਾ ਮੇਰੇ ਲਈ ਇੱਕ ਤਰ੍ਹਾਂ ਦਾ ਇਸ ਹੱਦ ਤੱਕ ਰਾਹਤ ਬਖਸ਼ਣ ਵਾਲਾ ਹੀ ਸੀ ਕਿ ਮੈਂ ਇਸ ਦਾ ਬਿਆਨ ਨਹੀਂ ਕਰ ਸਕਦਾ। ਉਹ ਰਾਤ ਭਰ ਮੇਰੇ ਸਾਹਮਣੇ ਨਾ ਆਈ ਅਤੇ ਇਹਦੇ ਘਰ ਵਿੱਚ ਆਉਣ ਦੇ ਬਾਅਦ ਘੱਟੋ-ਘੱਟ ਇੱਕ ਰਾਤ ਮੈਂ ਸ਼ਾਂਤੀ ਦੇ ਨਾਲ ਗਹਿਰੀ ਨੀਂਦ ਸੁੱਤਾ, ਬਾਵਜੂਦ ਇਸ ਦੇ ਕਿ ਮੇਰੀ ਜ਼ਮੀਰ ਉੱਤੇ ਕਤਲ ਦਾ ਬੋਝ ਵੀ ਸੀ। ਦੂਜਾ ਅਤੇ ਤੀਜਾ ਦਿਨ ਵੀ ਬੀਤ ਗਿਆ, ਮਗਰ ਮੈਨੂੰ ਸਤਾਉਣ ਵਾਲੀ ਬਿੱਲੀ ਮੇਰੇ ਸਾਹਮਣੇ ਨਾ ਆਈ। ਮੈਂ ਇੱਕ ਵਾਰ ਫਿਰ ਇੱਕ ਆਜ਼ਾਦ ਸ਼ਖਸ ਦੀ ਤਰ੍ਹਾਂ ਸਾਹ ਲੈਣ ਲੱਗਾ ਕਿ ਉਹ ਭਿਆਨਕ ਪ੍ਰਾਣੀ ਡਰ ਕੇ ਇਸ ਇਮਾਰਤ ਤੋਂ ਹਮੇਸ਼ਾ ਲਈ ਭੱਜ ਚੁੱਕਿਆ ਹੋਊਗਾ। ਮੈਨੂੰ ਅਜਿਹਾ ਹੀ ਕੁਝ ਲੱਗਾ। ਮੇਰੀ ਖੁਸ਼ੀ ਦਾ ਕੋਈ ਅੰਤ ਨਾ ਰਿਹਾ ਅਤੇ ਅਪਰਾਧ ਬੋਧ ਨੇ ਮੈਨੂੰ ਪਰੇਸ਼ਾਨ ਤਾਂ ਕੀਤਾ, ਲੇਕਿਨ ਬਹੁਤ ਹੀ ਘੱਟ। ਕੁਝ ਲੋਕਾਂ ਨੇ ਮੇਰੀ ਪਤਨੀ ਬਾਰੇ ਸਵਾਲ ਕੀਤੇ, ਮਗਰ ਮੇਰੇ ਕੋਲ ਘੜੇ ਘੜਾਏ ਜਵਾਬ ਸਨ। ਇਸ ਦੀ ਬਕਾਇਦਾ ਤਲਾਸ਼ ਵੀ ਕੀਤੀ ਗਈ, ਮਗਰ ਕੁਝ ਵੀ ਨਾ ਮਿਲਿਆ। ਮੈਨੂੰ ਲੱਗਿਆ ਕਿ ਮੇਰੀ ਭਵਿੱਖ ਦੀ ਖੁਸ਼ੀ ਨੂੰ ਕੋਈ ਖ਼ਤਰਾ ਨਹੀਂ। ਚਲੋ, ਕਤਲ ਦੇ ਚੌਥੇ ਦਿਨ ਅਚਾਨਕ ਹੀ ਪੁਲਿਸ ਦੀ ਇੱਕ ਟੋਲੀ ਮੇਰੇ ਘਰ ਆਈ। ਉਹਨਾਂ ਨੇ ਨਵੇਂ ਸਿਰੇ ਤੋਂ ਤਫ਼ਤੀਸ਼ ਛਾਣਬੀਣ ਕੀਤੀ। ਮੈਨੂੰ ਹਾਲਾਂਕਿ ਉਸ ਜਗ੍ਹਾ ਉੱਤੇ ਭਰੋਸਾ ਸੀ ਜਿੱਥੇ ਮੈਂ ਮੁੱਦਾ ਛੁਪਾਇਆ ਹੋਇਆ ਸੀ, ਇਸ ਲਈ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਈ। ਪੁਲਿਸ ਦੇ ਅਹਿਲਕਾਰਾਂ ਨੇ ਆਪਣੀ ਛਾਣਬੀਣ ਵਿੱਚ ਮੈਨੂੰ ਨਾਲ ਰੱਖਿਆ। ਉਹਨਾਂ ਨੇ ਇਮਾਰਤ ਦਾ ਕੋਨਾ-ਕੋਨਾ ਛਾਣ ਮਾਰਿਆ, ਆਪਣੀ ਤਫ਼ਤੀਸ਼ ਵਿੱਚ ਕੋਈ ਕਮੀ ਨਾ ਛੱਡੀ। ਇਸ ਦੌਰਾਨ ਉਹ ਤਿੰਨ-ਚਾਰ ਵਾਰ ਤਹਿਖਾਨੇ 'ਚ ਗਏ। ਮੇਰੇ ਹਵਾਸ ਕਾਬੂ ਵਿੱਚ ਹੀ ਸਨ। ਮੇਰਾ ਦਿਲ ਇੱਕ ਬੇਦੋਸ਼ ਇਨਸਾਨ ਦੀ ਤਰ੍ਹਾਂ ਸ਼ਾਂਤ ਸੀ। ਮੈਂ ਉਹਨਾਂ ਦੇ ਨਾਲ ਤਹਿਖਾਨੇ ਵਿੱਚ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਤਾਕਾਂ ਉੱਤੇ ਹੱਥ ਧਰੀ ਫਿਰਦਾ ਰਿਹਾ। ਪੁਲਿਸ ਦੀ ਟੋਲੀ ਮੁਕੰਮਲ ਤੌਰ ਉੱਤੇ ਸੰਤੁਸ਼ਟ ਨਜ਼ਰ ਆ ਰਹੀ ਸੀ ਅਤੇ ਜਾਣ ਦੀ ਤਿਆਰੀ ਕਰ ਰਹੀ ਸੀ। ਉਹਨਾਂ ਨੂੰ ਹੋਰ ਯਕੀਨ ਦਿਵਾਉਣ ਲਈ ਮੈਂ ਕੁਝ ਹੋਰ ਕਹਿਣ ਲਈ ਆਤੁਰ ਸੀ। ਮੈਂ ਕਿਹਾ, "ਭੱਦਰ ਲੋਕੋ, ਮੈਂ ਖੁਸ਼ ਹਾਂ ਕਿ ਤੁਸੀਂ ਇੰਨੇ ਤਸ਼ੱਦਦ ਨਾਲ ਤਫ਼ਤੀਸ਼ ਕੀਤੀ ਹੈ। ਮੈਂ ਤੁਹਾਡੀ ਚੰਗੀ ਸਿਹਤ ਦੀ ਦੁਆ ਕਰਦਾਂ। ਪਿਆਰਿਓ, ਉਂਜ ਇਹ ਘਰ ਬਹੁਤ ਮਜ਼ਬੂਤ ਉਸਾਰਿਆ ਹੋਇਆ ਹੈ।" ਮੈਂ ਸ਼ਾਇਦ ਇਸ ਦੀ ਜਗ੍ਹਾ ਕੁਝ ਹੋਰ ਕਹਿਣਾ ਚਾਹੁੰਦਾ, ਮਗਰ ਮੇਰੇ ਮੂੰਹੋਂ ਇਹੀ ਸ਼ਬਦ ਨਿਕਲੇ। ਸਗੋਂ ਇਹ ਕਹਿਣਾ ਚਾਹੀਦਾ ਸੀ ਕਿ ਇਹ ਘਰ ਬਹੁਤ ਹੀ ਚੰਗੀ ਤਰ੍ਹਾਂ ਤਾਮੀਰ ਕੀਤਾ ਗਿਆ ਹੈ। ਇਹ ਦੀਵਾਰਾਂ, ਕੀ ਤੁਸੀਂ ਲੋਕ ਜਾ ਰਹੇ ਹੋ? ਇਹਨਾਂ ਦੀਵਾਰਾਂ ਦੀ ਚਿਣਾਈ ਬਹੁਤ ਮਜ਼ਬੂਤੀ ਨਾਲ ਕੀਤੀ ਗਈ ਹੈ। ਜ਼ਿਆਦਾ ਹੀ ਉਮਾਹ ਦਿਖਾਉਂਦੇ ਹੋਏ ਮੈਂ ਆਪਣੇ ਹੱਥ ਵਿੱਚ ਫੜੇ ਹੋਏ ਡੰਡੇ ਨਾਲ ਐਨ ਉਸੇ ਜਗ੍ਹਾ ਉੱਤੇ ਦੀਵਾਰ ਨੂੰ ਠੋਰਿਆ, ਜਿਸ ਦੇ ਪਿੱਛੇ ਮੇਰੀ ਪਤਨੀ ਦੀ ਲਾਸ਼ ਸੀ। ਐ ਖ਼ੁਦਾ, ਮੈਨੂੰ ਸ਼ੈਤਾਨ ਦੇ ਪੰਜਿਆਂ ਤੋਂ ਬਚਾਈਂ। ਜਿਵੇਂ ਹੀ ਡੰਡੇ ਦੀ ਠੱਕ-ਠੱਕ ਖ਼ਤਮ ਹੋਈ, ਖੋਖਲੀ ਦੀਵਾਰ ਦੇ ਅੰਦਰੋਂ ਇੱਕ ਚੀਕ ਸੁਣਾਈ ਦਿੱਤੀ, ਜੋ ਪਹਿਲਾਂ ਤਾਂ ਘੁੱਟੀ ਵੱਟੀ ਟੁੱਟੀ-ਫੁੱਟੀ ਹੋਈ ਸੀ, ਜਿਵੇਂ ਕੋਈ ਬਚਾ ਰਿਹਾ ਹੋਵੇ। ਬਾਅਦ ਵਿੱਚ ਉਹ ਇੱਕ ਤੇਜ਼, ਉੱਚੀ ਤੇ ਦਹਿਲਾ ਦੇਣ ਵਾਲੀ ਚੀਕ ਵਿੱਚ ਬਦਲ ਗਈ। ਇਹ ਇੱਕ ਅਮਾਨਵੀ ਤੇ ਅਸਾਧਾਰਨ ਆਵਾਜ਼ ਸੀ। ਇਹ ਅੱਧੇ ਖ਼ੌਫ਼ ਅਤੇ ਅੱਧੇ ਜਿੱਤ ਦੇ ਰਲਵੇਂ ਪ੍ਰਭਾਵ ਭਰਪੂਰ ਸੀ।
ਆਪਣੇ ਖ਼ਿਆਲਾਂ ਦੀ ਗੱਲ ਕਰਨਾ ਬੇਕਾਰ ਹੈ ਤੇ ਮੈਂ ਗਸ਼ ਖਾ ਕੇ ਡਿੱਗ ਪਿਆ। ਸਾਹਮਣੇ ਹੀ ਦੀਵਾਰ ਦੇ ਨਾਲ ਜਾ ਲੱਗਿਆ। ਪੌੜੀਆਂ ਚੜ੍ਹਦੀ ਪੁਲਿਸ ਦੀ ਟੋਲੀ ਖ਼ੌਫ਼ ਦੇ ਮਾਰੇ ਕੁਝ ਦੇਰ ਤਾਂ ਸੁੰਨ ਖੜ੍ਹੀ ਰਹੀ, ਫਿਰ ਦਰਜਨਾਂ ਹੱਥ ਦੀਵਾਰ ਨੂੰ ਉਧੇੜਨ ਲੱਗੇ। ਲਾਸ਼, ਜੋ ਬੁਰੀ ਤਰ੍ਹਾਂ ਗਲ ਚੁੱਕੀ ਸੀ, ਜਿਸ 'ਤੇ ਖ਼ੂਨ ਜੰਮਿਆ ਹੋਇਆ ਸੀ, ਉਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਖੜ੍ਹੀ ਸੀ, ਜਿਸ ਦੇ ਸਿਰ ਉੱਤੇ ਉਹ ਬਿੱਲੀ ਬੈਠੀ ਸੀ, ਜਿਸ ਦਾ ਲਾਲ ਮੂੰਹ ਅੱਗੇ ਨੂੰ ਵਧਿਆ ਹੋਇਆ ਸੀ, ਜਿਸ ਦੀ ਇੱਕ ਅੱਖ ਵਿੱਚੋਂ ਚੰਗਿਆੜੇ ਨਿਕਲਦੇ ਸਨ। ਉਹ ਉਹੀ ਬਿੱਲੀ ਸੀ, ਜਿਸ ਕਰਕੇ ਮੇਰੇ ਹੱਥੋਂ ਇਹ ਕਤਲ ਹੋਇਆ ਸੀ ਅਤੇ ਇਸ ਦੀ ਮੁਖ਼ਬਰੀ ਆਵਾਜ਼ ਨੇ ਮੈਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾ ਦਿੱਤਾ ਸੀ। ਮੈਂ ਤਾਂ ਅਣਜਾਣੇ ਵਿੱਚ ਉਸ ਨੂੰ ਵੀ ਇਹ ਮਕਬਰੇ ਵਿੱਚ ਚਿਣ ਦਿੱਤਾ ਸੀ।
ਕਿਹਾ ਜਾਂਦਾ ਹੈ ਕਿ ਪਾਪ ਕਦੇ ਛੁਪਦਾ ਨਹੀਂ, ਜੋ ਕੀਤਾ ਉਹ ਇੱਕ ਦਿਨ ਸਾਹਮਣੇ ਆ ਹੀ ਜਾਂਦਾ ਹੈ। ਇਸ ਕਹਾਣੀ ਵਿੱਚ ਵੀ ਕਾਲੀ ਬਿੱਲੀ ਨੇ ਇੱਕ ਕਾਤਲ ਦੇ ਪਾਪਾਂ ਨੂੰ ਬੇਨਕਾਬ ਕਰ ਦਿੱਤਾ। ਸ਼ਾਇਦ ਇਹ ਸਿਰਫ਼ ਇੱਕ ਇਤਫ਼ਾਕ ਸੀ ਜਾਂ ਰੱਬ ਦੀ ਸਜ਼ਾ, ਪਰ ਸੱਚ ਇਹ ਹੈ ਕਿ ਦਿਲ ਦੀਆਂ ਹਨੇਰੀਆਂ ਕਦੇ ਛੁਪਦੀਆਂ ਨਹੀਂ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੈ ਤਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਗੇ ਹੋਰ ਵੀ ਅਸੀਂ ਡਰਾਉਣੀਆਂ ਕਹਾਣੀਆਂ ਲੈ ਕੇ ਆ ਰਹੇ ਹਾਂ। ਤਦ ਤੱਕ ਲਈ ਰੱਬ ਰਾਖਾ।